ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਬੋਲੋ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ, ਇਹੋ ਜਨਮ ਤੁਮਾਰੇ। ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮ
ਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ, ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ
ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ।
ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਇਓ ਦਰਸ਼ਨ ਦੇਖੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ। ਭਾਵੇਂ ਸੰਗਤ ਇੱਥੇ ਬੈਠੀ ਹੈ, ਭਾਵੇਂ ਘਰ ਬੈਠ ਕੇ ਅਸੀਸਾਂ ਦੇ ਰਹੀ ਹੈ। ਆਓ ਸਭ ਤੋਂ ਪਹਿਲਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਲਓ। ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਲਾਕਾ ਹੈ ਜੀ ਜੌਨਪੁਰ। ਜੌਨਪੁਰ ਦੀ ਸੰਗਤ ਦੇ ਅੰਦਰ ਬਹੁਤ ਪ੍ਰੇਮ ਹੈ, ਬੜੀ ਪਿਆਰ ਵਾਲੀ ਸੰਗਤ ਹੈ ਜੌਨਪੁਰ ਦੀ। ਗੁਰੂ ਤੇਗ ਬਹਾਦਰ ਪਿਤਾ ਜੀ ਦੇ ਵੇਲੇ ਜਿੱਥੇ ਵੀ ਸਤਿਗੁਰੂ ਪਹੁੰਚਦੇ ਨੇ ਇਹਨਾਂ ਦੇ ਇਲਾਕੇ ਦੇ ਵਿੱਚ, ਇਹ ਸੰਗਤਾਂ ਜਾ ਕੇ ਸਤਿਗੁਰੂ ਦੇ ਦਰਸ਼ਨ ਕਰਦੀਆਂ ਨੇ। ਇਹ ਸੰਗਤਾਂ ਦੇ ਵਿੱਚ ਗੁਰਮੁਖ ਹੈ ਜਿਹਦਾ ਨਾਮ ਆਇਆ ਭਾਈ ਗੁਰਬਖਸ਼ ਜੀ।
ਉਹ ਕੀਰਤਨ ਕਰਦੇ ਨੇ ਭਾਈ ਗੁਰਬਖਸ਼ ਜੀ। ਇਤਿਹਾਸ 'ਚ ਲਿਖਿਆ, ਐਡਾ ਭਿੱਜ ਕੇ ਕੀਰਤਨ ਕਰਦੇ ਨੇ, ਇੰਨੇ ਪ੍ਰੇਮ ਦੇ ਨਾਲ ਕੀਰਤਨ ਕਰਦੇ ਨੇ। ਜਦੋਂ ਕੀਰਤਨ ਕਰਦੇ ਨੇ ਰਾਹਗੀਰ ਵੀ ਰੁਕ ਜਾਂਦੇ ਨੇ। ਅੰਦਰੋਂ ਪ੍ਰੇਮ ਹੈ ਗੁਰੂ ਦੇ ਚਰਨਾਂ ਦੇ ਨਾਲ, ਅੰਦਰੋਂ ਪ੍ਰੀਤੀ ਹੈ ਗੁਰੂ ਦੇ ਚਰਨਾਂ ਦੇ ਨਾਲ। ਭਿੱਜ ਭਿੱਜ ਕੇ ਗੁਰੂ ਦੇ ਪਿਆਰ ਦੇ ਵਿੱਚ ਕੀਰਤਨ ਕਰਦੇ ਨੇ। ਜੋ ਵੀ ਕੀਰਤਨ ਸੁਣਦਾ ਹੈ ਬੜਾ ਰਸ ਆਉਂਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਪਿਤਾ ਜੀ ਇਹਨਾਂ ਦੇ ਇਲਾਕੇ 'ਚ ਪ੍ਰਚਾਰ ਵਾਸਤੇ ਜਦੋਂ ਪਹੁੰਚੇ ਨਾ ਸੰਗਤਾਂ ਦੇ ਭਲੇ ਲਈ, ਫਿਰ ਸਤਿਗੁਰੂ ਨੇ ਇਸ਼ਾਰਾ ਕੀਤਾ, ਭਾਈ ਗੁਰਬਖਸ਼ ਜੀ, ਭਾਈ ਗੁਰਬਖਸ਼ ਜੀ ਤੁਸੀਂ ਕੀਰਤਨ ਕਰੋ। ਜਦੋਂ ਭਾਈ ਗੁਰਬਖਸ਼ ਜੀ ਨੇ ਗੁਰੂ ਕੋਲੋਂ ਆਗਿਆ ਲੈ ਕੇ ਕੀਰਤਨ ਕੀਤਾ ਨਾ, ਕਿਰਪਾ ਤਾਂ ਪਹਿਲਾਂ ਵੀ ਸੀ, ਅੱਜ ਗੁਰੂ ਪਾਤਸ਼ਾਹ ਨੇ ਆਪ ਕਿਹਾ, ਗੁਰੂ ਤੇਗ ਬਹਾਦਰ ਪਿਤਾ ਜੀ ਨੇ, ਭਾਈ ਗੁਰਬਖਸ਼ ਜੀ ਕੀਰਤਨ ਕਰੋ। ਜਦੋਂ ਸਤਿਗੁਰੂ ਦਾ ਹੁਕਮ ਮੰਨ ਕੇ ਕੀਰਤਨ ਸ਼ੁਰੂ ਕੀਤਾ ਭਾਈ ਗੁਰਬਖਸ਼ ਜੀ ਨੇ, ਕਹਿੰਦੇ ਸੰਗਤ ਇੰਨੀ ਝੂਮੀ, ਇੰਨਾ ਸੰਗਤ ਨੂੰ ਰਸ ਆਇਆ, ਐਡਾ ਰਸ ਆਇਆ ਸੰਗਤ ਨੂੰ, ਸਤਿਗੁਰੂ ਬੜੇ ਪ੍ਰਸੰਨ ਹੋਏ। ਗੁਰੂ ਤੇਗ ਬਹਾਦਰ ਪਿਤਾ ਨੇ ਬੜੀਆਂ ਖੁਸ਼ੀਆਂ ਦਿੱਤੀਆਂ। ਕੀਰਤਨ ਦੀ ਸਮਾਪਤੀ ਤੋਂ ਉਪਰੰਤ ਸਤਿਗੁਰੂ ਨੇ ਭਾਈ ਗੁਰਬਖਸ਼ ਜੀ ਨੂੰ ਕੋਲ ਬੁਲਾਇਆ ਤੇ ਇੱਕ ਮਰਦੰਗ ਦਿੱਤੀ। ਮਰਦੰਗ ਦੇ ਕੇ ਪਤਾ ਕੀ ਆਖਿਆ? ਕਹਿੰਦੇ ਭਾਈ ਗੁਰਬਖਸ਼ ਜੀ, ਅੱਜ ਤੋਂ ਬਾਅਦ ਤੁਸੀਂ ਇਹ ਮਰਦੰਗ ਦੇ ਨਾਲ ਕੀਰਤਨ ਕਰਨਾ ਹੈ, ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਨਾ ਹੈ ਹੋਰ ਇਲਾਕਿਆਂ ਦੇ ਵਿੱਚ। ਕਿਰਪਾ ਤਾਂ ਪਹਿਲਾਂ ਵੀ ਸੀ, ਹੁਣ ਗੁਰੂ ਤੇਗ ਬਹਾਦਰ ਪਿਤਾ ਨੇ ਮਰਦੰਗ ਦਿੱਤੀ, ਭਾਈ ਗੁਰਬਖਸ਼ ਜੀ ਮਰਦੰਗ ਨਾਲ ਕੀਰਤਨ ਕਰਦੇ ਨੇ। ਹੁਣ ਸੰਗਤ ਬੜਾ ਝੂਮਦੀ ਹੈ, ਟੁੱਟੇ ਹੋਏ ਵੀ ਗੁਰੂ ਨਾਨਕ ਦੇ ਘਰ ਨਾਲ ਜੁੜਦੇ ਨੇ। ਲੋਕ ਵਹਿਮਾਂ ਭਰਮਾਂ ਚੋਂ ਨਿਕਲ ਕੇ ਸਿੱਖੀ ਵੱਲ ਆ ਰਹੇ ਨੇ, ਸੱਚਾਈ ਵੱਲ ਆ ਰਹੇ ਨੇ, ਸੱਚ ਨਾਲ ਲੋਕ ਜੁੜਦੇ ਪਏ ਨੇ। ਹੁਣ ਜਿੱਥੇ ਵੀ ਇਹ ਭਾਈ ਗੁਰਬਖਸ਼ ਜੀ ਸੰਗਤਾਂ ਸਮੇਤ ਪ੍ਰਚਾਰ ਕਰਨ ਵਾਸਤੇ ਜਾਂਦੇ, ਲੋਕ ਪਤਾ ਕੀ ਕਹਿੰਦੇ ਨੇ? ਕਹਿੰਦੇ ਮਰਦੰਗ ਵਾਲੀ ਸੰਗਤ ਆ ਗਈ। ਨਾਮ ਪੈ ਗਿਆ ਮਰਦੰਗ ਵਾਲੀ ਸੰਗਤ। ਪਹਿਲਾਂ ਲੋਕ ਕਹਿੰਦੇ ਸਨ ਜੌਨਪੁਰ ਦੀ ਸੰਗਤ ਆ ਗਈ, ਇਲਾਕਾ ਜੌਨਪੁਰ ਸੀ। ਹੁਣ ਗੁਰੂ ਤੇਗ ਬਹਾਦਰ ਪਿਤਾ ਨੇ ਮਰਦੰਗ ਦਿੱਤੀ, ਮਰਦੰਗ ਨਾਲ ਕੀਰਤਨ ਕਰਦੇ ਨੇ। ਜਿੱਥੇ ਵੀ ਜਾਂਦੇ ਨੇ ਫਿਰ ਲੋਕ ਕਹਿੰਦੇ ਨੇ ਮਰਦੰਗ ਵਾਲੀ ਸੰਗਤ ਆ ਗਈ, ਬੜਾ ਸਤਿਕਾਰ ਕਰਦੇ ਨੇ। ਫਿਰ ਕਿਤੇ ਸਮਾਂ ਬਣਿਆ ਸਬੱਬ ਦੇ ਨਾਲ ਭਾਗਾਂ ਵਾਲਿਓ, ਗੁਰੂ ਤੇਗ ਬਹਾਦਰ ਪਿਤਾ ਦੀ ਸ਼ਰਨ ਦੇ ਵਿੱਚ ਕੀਰਤਨ ਕਰਨ ਦਾ ਮੌਕਾ ਮਿਲਿਆ। ਮੈਂ ਕਈ ਵਾਰ ਸੋਚਦਾ ਕੋਈ ਭਿੱਜ ਕੇ ਅੰਦਰੋਂ ਕੀਰਤਨ ਕਰੇ ਤਾਂ ਸਹੀ। ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਿਤਾ ਆਪਣੇ ਦੋਵੇਂ ਮੁੱਠਾਂ ਖੋਲ ਦਿੰਦੇ ਨੇ ਉਹਦੇ ਉੱਪਰ। ਇੱਕ ਨਾਮ ਸੁਣਿਆ ਤੁਸੀਂ, ਰਾਗੀ ਹੀਰਾ ਸਿੰਘ ਜੀ। ਇਤਿਹਾਸ 'ਚ ਲਿਖਿਆ, ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਿਆ ਕਰਦੇ ਸਨ, ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਲੁਕਾ ਲਿਆ ਕਰਦੇ ਸਨ। ਮੁਸਲਮਾਨ ਲੋਕ ਉਹ ਬੱਚਿਓ, ਰਾਗੀ ਹੀਰਾ ਸਿੰਘ ਦਾ ਕਿਤੇ ਕੀਰਤਨ ਨਾ ਸੁਣ ਲਿਓ। ਤਾਂ ਅੱਗੋਂ ਬੱਚੇ ਆਖਣਾ, ਅੱਬੂ ਹੁਜੂਰ ਕਿਉਂ ਨਾ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣੀਏ? ਬੜੀ ਮਿੱਠੀ ਆਵਾਜ਼ ਹੈ, ਬੜੀ ਸੁਰੀਲੀ ਆਵਾਜ਼ ਹੈ, ਬੜਾ ਰਸ ਆਉਂਦਾ ਹੈ ਉਹਨਾਂ ਦੀ ਆਵਾਜ਼ ਸੁਣ ਕੇ। ਅੱਬੂ ਹੁਜੂਰ ਕਿਉਂ ਨਾ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣੀਏ? ਉਹਨਾਂ ਆਖਣਾ, ਬੱਚਿਓ ਵੇਖਿਓ ਕਿਤੇ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਉਹ ਬੱਚਿਓ ਵੇਖਿਓ ਕਿਤੇ ਭੁੱਲ ਭੁਲੇਖੇ ਵੀ ਰਾਗੀ ਹੀਰਾ ਸਿੰਘ ਦਾ ਕੀਰਤਨ ਨਾ ਸੁਣ ਲਿਓ। ਵੀ ਕਿਉਂ? ਕਹਿੰਦੇ ਜਿਹੜਾ ਇੱਕ ਵਾਰ ਰਾਗੀ ਹੀਰਾ ਸਿੰਘ ਦਾ ਕੀਰਤਨ ਸੁਣ ਲੈਂਦਾ ਹੈ, ਉਹ ਗੁਰੂ ਨਾਨਕ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ। ਜੋ ਰਾਗੀ ਹੀਰਾ ਸਿੰਘ ਦਾ ਇੱਕ ਵਾਰ ਕੀਰਤਨ ਸੁਣ ਲਵੇ, ਉਹ ਗੁਰੂ ਨਾਨਕ ਦੇ ਚਰਨਾਂ ਦਾ ਫਿਰ ਆਸ਼ਿਕ ਬਣ ਜਾਂਦਾ ਹੈ।
ਬੋਲੇ ਸੋ ਨਿਹਾਲ।
ਐਡਾ ਰਸ ਸੀ ਕੀਰਤਨ ਦੇ ਵਿੱਚ, ਆਪਣਾ ਪ੍ਰੈਕਟੀਕਲ ਜੀਵਨ ਸੀ, ਬੰਦਗੀ ਸੀ। ਤੇ ਨਿਤਨੇਮ ਤੋਂ ਇਲਾਵਾ ਪਤਾ ਕੀ ਕਰਦੇ ਸਨ ਰਾਗੀ ਹੀਰਾ ਸਿੰਘ ਜੀ? ਸੰਗਤ ਜੀ ਧਿਆਨ ਦਿਓ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ, ਰਾਗੀ ਹੀਰਾ ਸਿੰਘ ਨੇ ਆਪਣੇ ਨਿਤਨੇਮ ਤੋਂ ਇਲਾਵਾ ਪਤਾ ਕੀ ਕਰਨਾ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾਣਾ। ਇੱਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਜਿੰਨੇ ਬੱਚੇ ਬੈਠੇ ਹੋ, ਬੱਚੇ ਤੁਸੀਂ ਵੀ ਧਿਆਨ ਦਿਓ, ਅਕੈਡਮੀ ਦੇ ਬੱਚੇ, ਜੀਵਨ ਕੀ ਹੁੰਦਾ ਹੈ? ਇਹ ਹਾਰਮੋਨੀਅਮ ਖੋਲ੍ਹ ਲੈਣਾ, ਸਤਿਗੁਰ ਦੇ ਸਨਮੁਖ ਬੈਠ ਜਾਣਾ, 3-3 4-4 ਘੰਟੇ ਕੀਰਤਨ ਕਰੀ ਜਾਣਾ, 3-3 4 ਘੰਟੇ, ਕੋਈ ਸੰਗਤ ਨਹੀਂ ਹੋਣੀ, ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ, ਇੱਕ ਰਾਗੀ ਹੀਰਾ ਸਿੰਘ ਨੇ ਆਪ 3-3 4-4 ਘੰਟੇ ਕੀਰਤਨ ਕਰੀ ਜਾਣਾ। ਸਵਾਲ ਕਰਨ ਵਾਲੇ ਸਵਾਲ ਕਰ ਦਿੱਤਾ। ਸਵਾਲ ਕੀ ਕੀਤਾ ਜੀ? ਕਹਿੰਦੇ ਰਾਗੀ ਹੀਰਾ ਸਿੰਘ ਜੀ, ਨਾ ਕੋਈ ਸੰਗਤ ਹੁੰਦੀ ਹੈ, ਨਾ ਕੋਈ ਬੰਦਾ ਹੁੰਦਾ ਹੈ, ਤੁਸੀਂ 3-3 4-4 ਘੰਟੇ ਕੀਰਤਨ ਕਰਦੇ ਹੋ, ਕੀਰਤਨ ਸੁਣਾਉਂਦੇ ਕਿਹਨੂੰ ਹੋ? ਤੇ ਰਾਗੀ ਹੀਰਾ ਸਿੰਘ ਨੇ ਚੁੱਪ। ਫਿਰ ਸਵਾਲ ਕਰਨ ਦੁਬਾਰਾ ਪੁੱਛਣਾ ਕਿ ਰਾਗੀ ਹੀਰਾ ਸਿੰਘ ਜੀ ਤੁਹਾਨੂੰ ਪੁੱਛ ਰਿਹਾ ਮੈਂ, ਉਹ ਭਾਈ ਸਾਹਿਬ ਜੀ, ਨਾ ਕੋਈ ਸੰਗਤ ਹੁੰਦੀ ਹੈ, ਨਾ ਕੋਈ ਬੰਦਾ ਹੁੰਦਾ ਹੈ, ਤੁਸੀਂ 3-3 4-4 ਘੰਟੇ ਕੀਰਤਨ ਕਰਦੇ ਹੋ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਕੀਰਤਨ ਸੁਣਾਉਂਦੇ ਕਿਹਨੂੰ ਹੋ? ਉਸ ਵੇਲੇ ਰਾਗੀ ਹੀਰਾ ਸਿੰਘ ਨੇ ਬੜੀ ਨਿਮਰਤਾ ਦੇ ਵਿੱਚ ਜਵਾਬ ਦੇਣਾ, ਉਹ ਭਲਿਓ, ਉਹ ਭਲਿਓ, ਮੈਂ ਕੀਰਤਨ ਦੇ ਦਾਤੇ ਗੁਰੂ ਨਾਨਕ ਨੂੰ ਕੀਰਤਨ ਸੁਣਾਉਣਾ ਹੈ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਮੈਂ ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣਾ ਵਾਂ। ਵੇਖੋ ਕਿਹੋ ਜਿਹਾ ਪਿਆਰ ਹੈ, ਇਹਨੂੰ ਪ੍ਰੇਮ ਕਹਿੰਦੇ ਨੇ। ਤਦੇ ਸਤਿਗੁਰੂ ਕਹਿੰਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਾਚ ਕਹੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਡਾ ਪਿਆਰਾ ਜੀਵਨ ਸੀ, ਕੋਈ ਭਿੱਜ ਕੇ ਕੀਰਤਨ ਕਰੇ ਤਾਂ ਸਹੀ। ਖੈਰ ਉੱਥੇ ਆਓ। ਭਾਈ ਗੁਰਬਖਸ਼ ਜੀ, ਅੱਜ ਫਿਰ ਸਮਾਂ ਮਿਲਿਆ ਜੀ ਗੁਰੂ ਤੇਗ ਬਹਾਦਰ ਦੀ ਸ਼ਰਨ ਦੇ ਵਿੱਚ ਕੀਰਤਨ ਕਰਨ ਦਾ।
ਅੱਜ ਉਹ ਕੀਰਤਨ ਕਰ ਰਹੇ ਨੇ, ਸੰਗਤਾਂ ਬੜੀਆਂ ਝੂਮੀਆਂ, ਬੜਾ ਸੰਗਤਾਂ ਨੂੰ ਰਸ ਆਇਆ ਕਿ ਗੁਰੂ ਤੇਗ ਬਹਾਦਰ ਦਾ ਬਚਨ ਸੀ, ਨਾਲੇ ਪਿਤਾ ਜੀ ਨੇ ਆਪਣੇ ਕੋਲੋਂ ਮਰਦੰਗ ਦਿੱਤੀ ਸੀ। ਅੱਜ ਜਦੋਂ ਕੀਰਤਨ ਦੀ ਸਮਾਪਤੀ ਹੋਈ, ਸਤਿਗੁਰੂ ਬੜੇ ਪ੍ਰਸੰਨ ਹੋਏ, ਬੜੇ ਪ੍ਰਸੰਨ ਹੋਏ। ਅੱਜ ਸਤਿਗੁਰੂ ਵੱਡੀ ਬਖਸ਼ਿਸ਼ ਕਰਨ ਲੱਗੇ ਜੀ। ਗੁਰੂ ਤੇਗ ਬਹਾਦਰ ਪਿਤਾ ਜੀ ਅੱਜ ਵੱਡੀ ਬਖਸ਼ਿਸ਼ ਕਰਨ ਲੱਗੇ। ਫਿਰ ਦਾਤੇ ਨੇ ਨਾ, ਦਾਤੇ ਵੱਡੇ ਦਾਤੇ ਨੇ, ਜਿਹਨੂੰ ਚਾਹਣ ਗੁਰਮੁਖੋ ਉਹਨੂੰ ਦਾਤਾਂ ਦੇ ਨਾਲ ਉਹਦੀਆਂ ਝੋਲੀਆਂ ਭਰ ਵੀ ਸਕਦੇ ਨੇ ਤੇ ਉਹਨੂੰ ਝੋਲੀਆਂ ਭਰਨ ਵਾਲਾ ਬਣਾ ਵੀ ਸਕਦੇ ਨੇ। ਐਡੇ ਵੱਡੇ ਦਾਤੇ ਨੇ ਗੁਰੂ ਤੇਗ ਬਹਾਦਰ ਪਿਤਾ ਜੀ। ਇਹ ਤਾਂ ਗੁਰੂ ਦੀ ਮੌਜ ਹੈ। ਆਪਣੇ ਗੁਰੂ ਤੇ ਇਹੋ ਜਿਹਾ ਭਰੋਸਾ ਰੱਖਿਓ, ਇਹੋ ਜਿਹਾ ਭਰੋਸਾ ਰੱਖਿਓ, ਮੇਰੇ ਗੁਰੂ ਨੇ ਮੇਰੀ ਝੋਲੀ ਤਾਂ ਭਰਨੀ ਹੀ ਭਰਨੀ ਹੈ। ਜੇ ਗੁਰੂ ਮੌਜ ਵਿੱਚ ਆ ਜਾਵੇ ਤਾਂ ਮੈਨੂੰ ਹੋਰਨਾਂ ਦੀਆਂ ਝੋਲੀਆਂ ਭਰਨ ਵਾਲਾ ਬਣਾ ਸਕਦਾ ਹੈ। ਐਡਾ ਵੱਡਾ ਦਾਤਾ ਜੇ ਸਤਿਗੁਰੂ। ਭਾਗਾਂ ਵਾਲਿਓ ਧਿਆਨ ਦਿਓ, ਅੱਜ ਜਦੋਂ ਕੀਰਤਨ ਦੀ ਸਮਾਪਤੀ ਹੋਈ, ਗੁਰੂ ਤੇਗ ਬਹਾਦਰ ਪਿਤਾ ਬੜੇ ਪ੍ਰਸੰਨ ਹੋਏ। ਸਤਿਗੁਰੂ ਆਪਣੇ ਸਿੰਘਾਸਨ ਤੋਂ ਉੱਠੇ ਜੀ। ਇਤਿਹਾਸ ਲਿਖਿਆ, ਸਤਿਗੁਰੂ ਨੇ ਆਪਣਾ ਚੋਲਾ ਮੰਗਵਾਇਆ, ਚੋਲਾ, ਆਪਣਾ ਚੋਲਾ ਜੋ ਸਤਿਗੁਰੂ ਆਪ ਪਾਉਂਦੇ ਸਨ, ਉਹ ਚੋਲਾ ਭਾਈ ਗੁਰਬਖਸ਼ ਜੀ ਨੂੰ ਦਿੱਤਾ। ਸਤਿਗੁਰੂ ਜੀ ਨੇ ਆਖਣਗੇ, ਭਾਈ ਗੁਰਬਖਸ਼ ਜੀ ਇਹ ਚੋਲਾ ਪਹਿਨ ਲਓ ਤੁਸੀਂ। ਆਪਣਾ ਚੋਲਾ ਬਦਾਮੀ ਰੰਗ ਦਾ ਭਾਈ ਗੁਰਬਖਸ਼ ਜੀ ਨੂੰ ਦਿੱਤਾ। ਤੇ ਹੁਣ ਹੋਰ ਬਖਸ਼ਿਸ਼ ਕਰਨ ਲੱਗੇ ਅਗਲੀ। ਇੱਕ ਚੋਲਾ ਪਵਾਇਆ ਸਤਿਗੁਰੂ ਜੀ ਨੇ ਆਪਣਾ ਭਾਈ ਗੁਰਬਖਸ਼ ਜੀ ਨੂੰ, ਚੋਲਾ ਪਾ ਲਿਆ। ਉਸ ਤੋਂ ਬਾਅਦ ਕੀ ਕੀਤਾ ਜੀ, ਇੱਕ ਗੁਰਬਾਣੀ ਦੀ ਪੋਥੀ ਮੰਗਵਾਈ, ਗੁਰਬਾਣੀ ਦੀ ਪੋਥੀ ਦਿੱਤੀ ਭਾਈ ਗੁਰਬਖਸ਼ ਜੀ ਨੂੰ, ਪੋਥੀ ਪਰਮੇਸ਼ਰ ਕਾ ਥਾਨ। ਤੇ ਮੁਖ ਤੋਂ ਆਖਿਆ, ਉਹ ਭਾਈ ਗੁਰਬਖਸ਼ ਜੀ ਤੁਸੀਂ ਬਹੁਤ ਭਿੱਜ ਕੇ ਕੀਰਤਨ ਕਰਦੇ ਹੋ, ਤੁਹਾਡਾ ਅੰਦਰੋਂ ਗੁਰੂ ਨਾਨਕ ਦੇ ਚਰਨਾਂ ਨਾਲ ਪਿਆਰ ਹੈ, ਇਹ ਗੁਰਬਾਣੀ ਦੇ ਸ਼ਬਦ ਪੜ੍ਹ ਪੜ੍ਹ ਕੇ ਸੰਗਤਾਂ ਨੂੰ ਸੁਣਾਇਆ ਕਰੋ ਤੁਸੀਂ। ਜਦੋਂ ਕੀਰਤਨ ਕਰਨਾ, ਇਹ ਗੁਰਬਾਣੀ ਦੀ ਪੋਥੀ ਸ਼ਬਦ ਪੜ੍ਹ ਕੇ ਸੰਗਤਾਂ ਨੂੰ ਕੀਰਤਨ ਸੁਣਾਇਆ ਕਰੋ। ਸਤਿਗੁਰੂ ਮੌਜ ਵਿੱਚ ਨੇ, ਬੜੇ ਪ੍ਰਸੰਨ ਨੇ ਗੁਰੂ ਤੇਗ ਬਹਾਦਰ ਪਿਤਾ ਜੀ। ਤੇ ਭਾਈ ਗੁਰਬਖਸ਼ ਜੀ ਨੇ ਫਿਰ ਅੱਜ ਦੋਵੇਂ ਹੱਥ ਜੋੜ ਲਏ। ਭਾਈ ਗੁਰਬਖਸ਼ ਨੇ ਵੇਖ ਲਿਆ ਅੱਜ ਸਤਿਗੁਰੂ ਮੌਜ ਵਿੱਚ ਨੇ। ਭਾਈ ਗੁਰਬਖਸ਼ ਜੀ ਨੇ ਦੋਵੇਂ ਹੱਥ ਜੋੜ ਲਏ, ਆਖਣ ਲੱਗਾ, ਸਤਿਗੁਰੂ ਹੇ ਗੁਰੂ ਤੇਗ ਬਹਾਦਰ ਪਿਤਾ ਜੀ, ਜੇ ਤੁਹਾਡਾ ਹੁਕਮ ਹੋਵੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ ਮੈਂ। ਸਤਿਗੁਰੂ ਤੁਹਾਡੀ ਆਗਿਆ ਹੋਵੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ ਮੈਂ। ਗੁਰੂ ਤੇਗ ਬਹਾਦਰ ਪਿਤਾ ਜੀ ਕਹਿੰਦੇ, ਭਾਈ ਗੁਰਬਖਸ਼ ਜੀ ਕੀ ਕਹਿਣਾ ਚਾਹੁੰਦੇ ਹੋ, ਕੋਈ ਮਨ ਦਾ ਫੁਰਨਾ ਹੈ? ਸਤਿਗੁਰੂ ਕਿਰਪਾ ਕਰੋ, ਜਿਵੇਂ ਮੇਰੇ ਤੇ ਕਿਰਪਾ ਕੀਤੀ ਹੈ ਨਾ, ਮੈਂ ਤੁਹਾਡੀ ਕਿਰਪਾ ਨਾਲ ਜਿਵੇਂ ਕੀਰਤਨ ਕਰਦਾ ਵਾਂ, ਮੇਰੀ ਕੁੱਲ ਵਾਲੇ ਵੀ ਇਸੇ ਤਰ੍ਹਾਂ ਤੁਹਾਡਾ ਕੀਰਤਨ ਕਰਦੇ ਰਹਿਣ, ਮੇਰੀ ਕੁੱਲ ਵਾਲੇ ਵੀ ਤੁਹਾਡੇ ਚਰਨਾਂ ਨਾਲ ਜੁੜੇ ਰਹਿਣ। ਵੇ ਕੁੱਲ ਦਾ ਭਲਾ ਮੰਗਿਆ ਜੇ। ਤੇ ਉਸ ਵੇਲੇ ਗੁਰੂ ਤੇਗ ਬਹਾਦਰ ਪਿਤਾ ਜੀ ਆਖਣ ਲੱਗੇ, ਭਾਈ ਗੁਰਬਖਸ਼ ਜੀ ਕੀ ਕਹਿੰਦੇ ਹੋ? ਸਤਿਗੁਰੂ, ਜਿਵੇਂ ਮੇਰੇ ਤੇ ਤਰਸ ਕੀਤਾ ਜੇ, ਮੈਨੂੰ ਆਪਣੇ ਚਰਨਾਂ ਨਾਲ ਜੋੜਿਆ ਜੇ ਨਾ, ਮੇਰੀ ਕੁੱਲ ਨੂੰ ਵੀ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ, ਉਹਨੂੰ ਵੀ ਕੀਰਤਨ ਦੀ ਦਾਤ ਦੀ ਬਖਸ਼ਿਸ਼ ਕਰਿਓ। ਗੁਰੂ ਤੇਗ ਬਹਾਦਰ ਜੀ ਆਖਣ ਲੱਗੇ, ਉਹ ਭਾਈ ਗੁਰਬਖਸ਼ ਜੀ, ਤੁਹਾਡੇ ਨਾਲ ਵਚਨ ਕਰਦੇ ਆ, ਤੁਹਾਡੀ ਕੁੱਲ ਵਾਲੇ ਜਿਹੜੇ ਸ਼ਬਦ ਨਾਲ ਜੁੜੇ ਰਹਿਣਗੇ, ਗੁਰਬਾਣੀ ਨਾਲ ਜੁੜੇ ਰਹਿਣਗੇ, ਉਹਨਾਂ ਤੇ ਇਹ ਬਖਸ਼ਿਸ਼ ਵਰਤੇ ਹੀ ਵਰਤੇਗੀ। ਭਾਈ ਗੁਰਬਖਸ਼ ਜੀ ਚਾਹੁੰਦੇ ਹੋ ਨਾ ਤੁਹਾਡੀ ਕੁੱਲ ਵਾਲੇ ਵੀ ਕੀਰਤਨ ਨਾਲ ਜੁੜੇ ਰਹਿਣ, ਕੀਰਤਨ ਕਰਦੇ ਰਹਿਣ, ਫਿਰ ਇੱਕ ਕੰਮ ਕਰਨਾ ਪਵੇਗਾ, ਤੁਹਾਨੂੰ ਗੁਰਬਾਣੀ ਦੇ ਨਾਲ ਸ਼ਬਦ ਨਾਲ ਜੁੜਨਾ ਪਵੇਗਾ ਤਾਂ ਸੰਗਤਾਂ ਨੂੰ ਸ਼ਬਦ ਨਾਲ ਜੋੜਨਾ ਪਵੇਗਾ। ਜੇ ਤੁਸੀਂ ਗੁਰਬਾਣੀ ਨਾਲ ਜੁੜੋਗੇ, ਸ਼ਬਦ ਨਾਲ ਜੁੜੋਗੇ, ਤੁਹਾਡੇ ਨਾਲ ਬਚਨ ਕਰਦੇ ਆ, ਸੰਗਤ ਨੂੰ ਸ਼ਬਦ ਨਾਲ ਜੋੜੋਗੇ, ਤੁਹਾਡੇ ਨਾਲ ਬਚਨ ਕਰਦੇ ਆ, ਤੁਹਾਡੀਆਂ ਕੁੱਲਾਂ ਵੀ ਫਿਰ ਕੀਰਤਨ ਨਾਲ ਜੁੜੀਆਂ ਰਹਿਣਗੀਆਂ।
ਬੋਲੇ ਸੋ ਨਿਹਾਲ।
ਸਤਿਗੁਰ ਨੇ ਮੁੱਖ ਤੋਂ ਪਤਾ ਕੀ ਆਖਿਆ ਗੁਰੂ ਤੇਗ ਬਹਾਦਰ ਪਿਤਾ ਜੀ ਨੇ ਭਾਈ ਗੁਰਬਖਸ਼ ਜੀ ਨੂੰ ਉਹਦਾ ਪਿਆਰ ਵੇਖ ਕਹਿੰਦੇ, ਤੁਮਰੇ ਗ੍ਰਹਿ ਉਤਪਤ ਜੋ ਹੋਏ, ਜੇ ਤੇਰੇ ਘਰ ਪੈਦਾ ਹੋਣਗੇ, ਤੁਮਰੇ ਗ੍ਰਹਿ ਉਤਪਤ ਜੋ ਹੋਏ, ਕੀਰਤਨ ਭਜਨ ਕਰੇ ਸਭ ਸੋਏ। ਕਹਿੰਦੇ ਭਾਈ ਗੁਰਬਖਸ਼ ਜੀ, ਜਿਹੜੇ ਤੇਰੇ ਗ੍ਰਹਿ ਪੈਦਾ ਹੋਣਗੇ, ਤੇਰੀ ਕੁੱਲ ਵਿੱਚ ਪੈਦਾ ਹੋਣਗੇ, ਤੁਹਾਡੇ ਘਰ ਪੈਦਾ ਹੋਣਗੇ, ਉਹ ਕੀਰਤਨ ਤੇ ਭਜਨ ਦੇ ਨਾਲ ਜੁੜੇ ਰਹਿਣਗੇ। ਕਿਉਂ? ਤੁਹਾਡੇ ਪ੍ਰੇਮ ਦੇ ਸਦਕੇ। ਵੇਖ ਲਓ, ਕਈ ਵਾਰ ਬੰਦਾ ਆਪ ਜੁੜਿਆ ਹੁੰਦਾ ਹੈ, ਫਿਰ ਗੁਰੂ ਇਹੋ ਜਿਹੀ ਕਿਰਪਾ ਕਰਦਾ, ਕੁੱਲਾਂ ਨੂੰ ਜੋੜ ਦਿੰਦਾ ਹੈ, ਕੁੱਲਾਂ ਨੂੰ। ਇਹ ਆਖਿਆ, ਤੁਮਰੇ ਗ੍ਰਹਿ ਉਤਪਤ ਜੋ ਹੋਏ, ਕੀਰਤਨ ਭਜਨ ਕਰੇ ਸਭ ਸੋਏ। ਅੱਜ ਵੱਡੀ ਬਖਸ਼ਿਸ਼ ਕੀਤੀ ਸਤਿਗੁਰੂ ਜੀ ਨੇ, ਵੱਡੀ ਰਹਿਮਤ ਕੀਤੀ।